ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ਨੀਵਾਰ 17 ਫਰਵਰੀ, ਤੇ ਇੱਧਰ ਜੀ ਆਪਾਂ ਰਾਤੀ ਸਾਗ ਲਿਆਂਦਾ ਸੀ ਮੰਡੀਓਂ। ਕਾਫੀ ਦਿਨਾਂ ਬਾਅਦ ਸਾਗ ਲਿਆਂਦਾ ਹੁਣ, ਤੇ ਮੈਂ ਸੋਚਦੀ ਪਈ ਸੀ ਚੁੱਲ੍ਹੇ 'ਤੇ ਬਣਾਵਾਂਗੀ, ਤੇ ਪਰ ਚੁੱਲ੍ਹੇ 'ਤੇ ਨਹੀਂ ਬਣਾ ਹੋਣਾ ਮੇਰੇ ਤੋਂ, ਕਿਉਂਕਿ ਮੇਰੇ ਪੈਰ ਦਾ ਨਾ ਅੰਗੂਠਾ ਬਹੁਤ ਜ਼ਿਆਦਾ ਸੁੱਜਿਆ ਹੋਇਆ। ਕੱਲ੍ਹ ਦੀ ਵੀਡੀਓ 'ਚ ਵੀ ਮੈਂ ਦਿਖਾਇਆ ਸੀ, ਉਹ ਪਤਾ ਨਹੀਂ ਦੋ ਤਿੰਨ ਵਾਰ ਨਾ ਠੁੱਡੇ ਜਿਹੇ ਵੱਜੇ ਸੀ, ਮਹੀਨਾ ਕੁ ਹੋ ਗਿਆ, ਦਰਦ ਜਿਹੀ ਹੁੰਦੀ ਰਹੀ। ਅੱਗੇ ਵੀ ਮੈਂ ਤੇਲ ਵਗੈਰਾ ਜਾਂ ਕੋਈ ਟਿਊਬ ਬੈਟਨੋਵੇਟ ਲਾ ਲੈਂਦੀ ਸੀ, ਠੀਕ ਹੋ ਜਾਂਦਾ ਸੀ, ਅਤੇ ਹੁਣ ਫਰਕ ਹੀ ਨਹੀਂ ਪਿਆ ਹੈਗਾ। ਕਾਫੀ ਜ਼ਿਆਦਾ ਨਾ ਪਸ ਜਿਹੀ ਪੈ ਗਈ ਹੈ, ਮੂੰਹ ਨਹੀਂ ਬਣਦਾ ਪਿਆ, ਅੰਦਰ ਅੰਦਰ ਪਸ ਜਿਹੀ ਹੋਈ ਪਈ ਹੈ। ਅਤੇ ਮੈਂ ਕਾਫੀ ਦੇਸੀ ਉਹ ਕੀਤੇ ਨੇ ਤਰੀਕੇ ਨਾਲ, ਤੇਲ ਤੂਲ ਵੀ ਲਾਇਆ ਗਰਮ ਕਰਕੇ, ਕੱਚੀ ਰੋਟੀ ਜਿਹੀ ਬਣਾ ਕੇ ਵੀ ਲਾਇਆ, ਅਤੇ ਫਰਕ ਨਹੀਂ ਪੈ ਰਿਹਾ ਹੈਗਾ ਹਾਲੇ ਤੱਕ। ਅਤੇ ਬਹੁਤ ਜ਼ਿਆਦਾ ਅੰਗੂਠਾ ਦਰਦ ਕਰਦਾ ਪਿਆ, ਅਤੇ ਬਾਰ ਬਾਰ ਭੱਜਣਾ ਨੱਠਣਾ ਮੈਨੂੰ ਔਖਾ ਹੋ ਰਿਹਾ ਨੀਚੇ ਉੱਪਰ। ਅਤੇ ਫਿਰ ਆਪਾਂ ਗੈਸ 'ਤੇ ਬਣਾ ਲਾਂਗੇ। ਅਤੇ ਉਹ ਸੀਗੀ ਜੀ ਗੰਢ ਗੋਭੀ, ਅਤੇ ਇਹ ਆਪਾਂ ਦੁਪਹਿਰੇ ਬਣਾਵਾਂਗੇ। ਇਹ ਵੀ ਮੈਂ 12-13 ਸਾਲਾਂ ਬਾਅਦ ਲੈ ਕੇ ਆਈ ਹਾਂ, ਦੂਸਰੀ ਵਾਰੀ ਬਣਾਉਣ ਲੱਗੀ ਹਾਂ। ਪਹਿਲੀ ਵਾਰੀ ਜਦੋਂ ਮੈਂ ਲੈ ਕੇ ਬਣਾਈ ਸੀ ਨਾ, ਉਹ ਆਪਾਂ ਦੂਸਰੇ ਘਰ ਰਹਿੰਦੇ ਸੀ, ਉਦੋਂ ਮੈਨੂੰ ਪਤਾ ਨਹੀਂ ਸੀ, ਮੈਂ ਬਿਨਾਂ ਛਿੱਲੇ ਹੀ ਬਣਾ ਲਈ ਸੀਗੀ। ਅਤੇ ਹੁਣ ਮੈਂ ਛਿੱਲ ਕੇ ਬਣਾ ਰਹੀ ਹਾਂ। ਜਿਹੜੇ ਪੱਤੇ ਨੇ ਇਹਦੇ ਗੋਭੀ ਦੇ, ਉਹ ਆਪਾਂ ਸਾਗ ਦੇ ਵਿੱਚ ਪਾ ਲਾਂਗੇ, ਥੋੜ੍ਹੇ ਜਿਹੇ ਗੋਭੀ ਦੀ ਸਬਜ਼ੀ 'ਚ ਪਾ ਲਾਂਗੇ। ਅਤੇ ਸਾਗ ਜੀ ਸਰ੍ਹੋਂ ਦਾ ਲਿਆਂਦਾ, ਨਾਲ ਮੇਥੀ, ਬਾਥੂ, ਪਾਲਕ, ਅਤੇ ਇੱਕ ਜਿਹੜਾ ਰਾਈ ਦਾ ਸਾਗ, ਜਿਹੜਾ ਗੋਲਡਨ ਸਰ੍ਹੋਂ ਵੀ ਕਹਿੰਦੇ ਆ ਜਿਹਨੂੰ, ਉਹ ਲਿਆਂਦਾ। ਅਤੇ ਮੌਸਮ ਤਾਂ ਬਹੁਤ ਵਧੀਆ ਹੁਣ ਹੈਗਾ, ਧੁੱਪ ਧਾਪ ਖੂਬ ਕਰਾਰੀ ਗਰਮੀ ਲੱਗਣ ਲੱਗ ਜਾਂਦੀ ਹੈ ਬੁਰੀ ਤਰ੍ਹਾਂ। ਅਤੇ ਇਸ ਕਰਕੇ ਫਿਰ ਮੈਂ ਚੁੱਲ੍ਹੇ 'ਤੇ ਨਹੀਂ ਬਣਾ ਰਹੀ ਹਾਂ ਸਾਗ, ਕਿਉਂਕਿ ਮੈਨੂੰ ਪੈਰ ਕਰਕੇ ਵੀ ਔਖਾ ਹੋ ਰਿਹਾ ਬਹੁਤ ਜ਼ਿਆਦਾ। ਹੁਣ ਮੈਂ ਕੱਟ ਕੇ ਲੈ ਜਾਂਗੀ, ਫਿਰ ਨੀਚੇ ਹੀ ਧੋ ਕੇ ਅਤੇ ਰੱਖ ਦਾਂਗੀ। ਸਾਰਾ ਕੰਮ ਕੁਮ ਕਰਕੇ ਫਿਰ ਇੱਕ ਵਾਰੀ ਰੋਟੀ ਲੈ ਕੇ ਚੜ੍ਹਾਂਗੀ ਆਪਣੀ, ਫਿਰ ਬਾਰ ਬਾਰ ਨਹੀਂ ਮੈਨੂੰ ਥੱਲੇ ਉੱਤੇ ਜਾਣਾ ਪਊਗਾ। ਜੇ ਸਾਗ ਰੱਖਾਂਗੀ ਫਿਰ ਮੈਨੂੰ ਚੁੱਲ੍ਹੇ 'ਤੇ ਰਹਿਣਾ ਪੈਣਾ ਬਾਰ ਬਾਰ, ਕਦੀ ਥੱਲੇ ਕਦੀ ਉੱਤੇ। ਅਤੇ ਲਓ ਜੀ, ਹੁਣ ਮੈਂ ਸਾਗ ਵਗੈਰਾ ਅਤੇ ਸਾਗ ਦੇ ਵਿੱਚ ਕਾਫੀ ਜ਼ਿਆਦਾ ਗੰਦ ਨਿਕਲਿਆ ਸੀਗਾ, ਪੱਤੇ ਕੁਛ ਗਲੇ ਹੋਏ ਸੀ ਬਹੁਤ ਜ਼ਿਆਦਾ। ਅਤੇ ਆਹ ਦੇਖੋ ਜੀ, ਕੁੱਤਾ ਨਾ ਬੂਹਾ ਖੜਕਾ ਰਿਹਾ, ਡੋਗੀ। ਪੱਕਾ ਹੀ ਇੱਥੇ ਤਿੰਨ ਚਾਰ ਘਰ ਨੇ, ਸਾਡੇ ਘਰ ਆਊਗਾ, ਹੋਰ ਚਾਰ ਪੰਜ ਘਰ ਨੇ, ਅਤੇ ਬੂਹਾ ਨਹੀਂ ਖੋਲ੍ਹਦੇ, ਪੰਜਿਆਂ ਨਾਲ ਬੂਹਾ ਖੜਕਾ ਰਿਹਾ ਵੀ ਖੋਲ੍ਹੋ, ਮੈਂ ਆ ਗਿਆ। ਲਓ ਜੀ, ਸਾਗ ਵਗੈਰਾ ਲੈ ਆਈ ਸੀ ਮੈਂ ਨਾ, ਹੌਲੀ ਹੌਲੀ ਹੁਣ ਲੱਗੀ ਹੋਈ ਹਾਂ ਇੱਥੇ ਸਫਾਈ ਕਰਨ ਲਈ। ਅੰਗੂਠੇ ਦੇ ਵਿੱਚ ਨਾ ਬਹੁਤ ਜ਼ਿਆਦਾ ਦਰਦ ਹੋ ਰਹੀ ਹੈ, ਅੰਗੂਠੇ ਤੋਂ ਲੈ ਕੇ ਪੂਰੀ ਲੱਤ ਤੱਕ ਦੁਖਦੀ ਪਈ ਹੈ ਮੇਰੀ। ਇੱਕ ਵਾਰੀ ਪਸ ਨਿਕਲ ਗਈ ਨਾ, ਮੈਂ ਸੋਚਦੀ ਜੇ ਡਾਕਟਰ ਕੋਲ ਜਾਵਾਂਗੀ ਫਿਰ ਉਹ ਚੀਰਾ ਲਾਉਣਗੇ, ਅਤੇ ਜੇ ਆਪਣੇ ਆਪ ਹੀ ਇਹਦਾ ਮੂੰਹ ਬਣ ਜਾਵੇ ਨਾ, ਪਸ ਨਿਕਲ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਬਾਕੀ ਚਲੋ ਦੇਖਦੀ ਹਾਂ ਅੱਜ ਦਾ ਦਿਨ ਹੋਰ, ਨਹੀਂ ਤਾਂ ਫਿਰ ਕੱਲ੍ਹ ਡਾਕਟਰ 'ਤੇ ਹੀ ਜਾਵਾਂਗੀ।
ਲਓ ਜੀ, ਸਫਾਈ ਵਗੈਰਾ ਕਰ ਲਈ ਸੀਗੀ ਤੇ ਇੱਧਰ ਸਬਜ਼ੀ ਨੂੰ ਵੀ ਤੜਕਾ ਲਾ ਤਾ ਫਟਾਫਟ। ਸਬਜ਼ੀ ਦੇਖੋ ਜੀ ਬਣਦੀ ਪਈ ਹੈ ਤੇ ਉੱਧਰ ਮੈਂ ਸਾਗ ਧੋ ਕੇ ਹੁਣ ਰੱਖ ਦਾਂਗੀ ਕੁੱਕਰ ਦੇ ਵਿੱਚ, ਨਾਲ ਸਾਗ ਵੀ ਬਣਦਾ ਰਹੂਗਾ ਇੱਕ ਪਾਸੇ। ਲਓ ਜੀ, ਸਾਗ ਤਾਂ ਆਪਾਂ ਧਰ ਦਿੱਤਾ ਹੁਣ ਕੁੱਕਰ 'ਚ ਪਾ ਕੇ ਸਾਰਾ ਕੁਛ, ਅਦਰਕ ਲਸਣ ਵਗੈਰਾ, ਹਰੀਆਂ ਮਿਰਚਾਂ ਮੁਰਚਾਂ ਪੀਸ ਕੇ। ਤੇ ਇੱਧਰ ਸਬਜ਼ੀ ਬਣ ਗਈ, ਨਾਲ ਫਟਾਫਟ ਫੁਲਕੇ ਬਣਾ ਰਹੀ ਹਾਂ ਤੇ ਹੁਣ ਦੁਪਹਿਰ ਦੀ ਰੋਟੀ ਖਾ ਲਾਂਗੇ। ਫਿਰ ਮੈਂ ਵੀ ਨਾ ਇੱਕ ਵਾਰੀ ਕੋਠੇ 'ਤੇ ਲੈ ਜਾਂਗੀ ਰੋਟੀ, ਥੋੜ੍ਹਾ ਜਿਹਾ ਪੈਰ ਨੂੰ ਵੀ ਤੇਲ ਜਿਹਾ ਲਾ ਕੇ ਨਾ ਧੁੱਪੇ ਥੋੜ੍ਹਾ ਜਿਹਾ ਬੈਠਾਂਗੀ, ਥੋੜ੍ਹਾ ਧੁੱਪੇ ਨਾ ਆਰਾਮ ਮਿਲੂਗਾ, ਜਿਹੜੀ ਦਰਦ ਹੋ ਰਹੀ ਪੈਰ 'ਚ। ਲਓ ਜੀ, ਸਬਜ਼ੀ ਆਪਣੀ ਬਣ ਗਈ ਹੈ। ਇਸ ਵਾਰੀ ਕਾਫੀ ਟੇਸਟੀ ਬਣੀ ਸੀ। ਜਦੋਂ ਮੈਂ ਪਹਿਲੀ ਵਾਰੀ ਬਣਾਈ ਸੀ ਨਾ, ਉਦੋਂ ਛਿੱਲ ਕੇ ਨਹੀਂ ਬਣਾਈ ਸੀ, ਉਦੋਂ ਵਧੀਆ ਨਹੀਂ ਬਣੀ ਸੀਗੀ। ਲਓ ਜੀ, ਆ ਮੈਂ ਆਪਣੀ ਰੋਟੀ ਪਾ ਲਈ ਹੈ ਆਪਣੀ। ਮੈਂ ਇੱਦਾਂ ਹੀ ਵੱਡੀ ਜਿਹੀ ਬਣਾ ਲੈਂਦੀ ਹਾਂ, ਸੜ ਸੁੜ ਵੀ ਜਾਂਦੀਆਂ ਨੇ ਮੇਰੀ ਫਟਾਫਟ। ਮੈਨੂੰ ਹੁੰਦਾ ਚਲੋ ਢਿੱਡ ਹੀ ਭਰਨਾ, ਬਣਾ ਕੇ ਪਾਸੇ ਹੁੰਦੀ ਹਾਂ। ਤੇ ਇੱਧਰ ਜੀ ਸਾਗ ਰੱਖਤਾ, ਇਹਨੂੰ ਆਪਣੀ ਸੀਟੀਆਂ ਵੱਜੀ ਜਾਣਗੀਆਂ ਸਾਗ ਨੂੰ, ਫਿਰ ਵਿੱਚ ਦੀ ਆਪਾਂ ਘੱਟ ਕਰ ਦਾਂਗੇ ਸੇਕਾ। ਲਓ ਜੀ, ਮੈਂ ਹੁਣ ਕੋਠੇ 'ਤੇ ਲਿਆ ਕੇ ਨਾ ਆਪਣੀ ਰੋਟੀ ਖਾ ਰਹੀ ਹਾਂ ਤੇ ਥੋੜ੍ਹੀ ਦੇਰ ਫਿਰ ਮੈਂ ਆਪਣਾ ਤੇਲ ਲਾ ਕੇ ਨਾ ਇੱਥੇ ਧੁੱਪੇ ਅੰਗੂਠੇ 'ਤੇ ਪੈ ਜਾਂਗੀ ਥੋੜ੍ਹੀ ਦੇਰ। ਚਲੋ ਜੀ, ਹੁਣ ਨਾ ਸਾਗ ਨੂੰ ਆਪਾਂ ਖੋਲ੍ਹ ਕੇ ਦੇਖਦੇ ਹਾਂ। ਇਹ ਸ਼ਾਮ ਦੇ 5 ਵਜੇ ਹੋਏ ਨੇ ਤੇ ਹਾਲੇ ਥੋੜ੍ਹਾ ਥੋੜ੍ਹਾ ਨਾ ਮੈਨੂੰ ਪਾਣੀ ਲੱਗਦਾ ਪਿਆ ਸਾਗ ਦੇ ਵਿੱਚ, ਤੇ ਇਹਨੂੰ 2-3 ਸੀਟੀਆਂ ਨਾ ਹੋਰ ਲਵਾ ਲਾਂਗੀ। ਹੁਣ ਮੈਂ ਪਹਿਲਾਂ 2-3 ਸੀਟੀਆਂ ਲਵਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟਾਂਗੇ, ਆਲਣ ਪਾਵਾਂਗੇ ਇਹਦੇ 'ਚ ਮੱਕੀ ਦੇ ਆਟੇ ਦਾ। ਲਓ ਜੀ, 3-4 ਸੀਟੀਆਂ ਹੋਰ ਵਜਵਾ ਲਈਆਂ, ਹੁਣ ਵਧੀਆ ਹੋ ਗਿਆ। ਹੁਣ ਇਹਨੂੰ ਆਪਾਂ ਘੋਟਾਂਗੇ ਮੱਕੀ ਦਾ ਆਟਾ ਪਾ ਕੇ। ਤੇ ਦੇਖਣ ਨੂੰ ਲੱਗਦਾ ਵੈਸੇ ਕੁੱਕਰ ਭਰਿਆ ਹੋਇਆ ਸੀ। ਆ ਦੇਖੋ ਜੀ, ਹੁਣ ਕਿੰਨਾ ਥੋੜ੍ਹਾ ਜਿਹਾ ਰਹਿ ਗਿਆ ਸਾਗ, ਬਿਲਕੁਲ ਨੀਚੇ ਨੀਚੇ ਲੱਗ ਗਿਆ ਕੁੱਕਰ ਦੇ। 5 ਲੀਟਰ ਦਾ ਕੁੱਕਰ ਹੈ। ਤੇ ਹੁਣ ਜੀ ਆਪਾਂ ਚੰਗੀ ਤਰ੍ਹਾਂ ਘੋਟ ਲਾਂਗੇ ਮੱਕੀ ਦਾ ਆਟਾ ਪਾ ਕੇ।